ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਮੈਂ ਬਹੁਤ ਟਾਈਮ ਬਾਅਦ ਵਲੌਗ 'ਚ ਆਈ ਹਾਂ ਹੁਣ, ਕਿਉਂਕਿ ਜੀ ਮੇਰੇ ਐਗਜ਼ਾਮ ਚੱਲਦੇ ਸੀਗੇ ਤੇ ਕੱਲ੍ਹ ਨੂੰ ਸਿਰਫ ਇੱਕ ਐਗਜ਼ਾਮ ਰਹਿ ਗਿਆ ਪੰਜਾਬੀ ਦਾ, ਤੇ ਮੈਂ ਕਿਹਾ ਚਲੋ ਅੱਜ ਬਣਾ ਲੈਂਦੇ ਵਲੌਗ। ਤੇ ਇਹ ਐਗਜ਼ਾਮ ਬਸ ਮੇਰੇ ਇੱਕ ਲਾਸਟ ਰਹਿ ਗਿਆ ਕੱਲ੍ਹ ਦਾ, ਤੇ ਮੈਂ ਵੀ ਹੁਣ ਪੜ੍ਹੀ ਜਾਂਦੀ ਸੀਗੀ। ਮੈਂ ਕਿਹਾ ਚਲੋ ਮਾੜਾ ਜਿਹਾ ਵਲੌਗ 'ਚ ਦਿਖਾ ਦਈਏ ਵੀ ਪੇਪਰ ਚੱਲਦੇ ਨੇਗੇ ਭਾਈ। ਤੇ ਦੇਖੋ ਜੀ, ਮੈਂ ਪੜ੍ਹੀ ਜਾਂਦੀ ਸੀਗੀ ਹੁਣ। ਤੇ ਪੰਜਾਬੀ ਦਾ ਐਗਜ਼ਾਮ ਹੋਵੇ ਹੈ ਨਾ, ਟੈਨਸ਼ਨ ਘੱਟ ਹੀ ਹੁੰਦੀ ਆ ਪੰਜਾਬੀ ਦੇ ਐਗਜ਼ਾਮ 'ਚ ਤਾਂ। ਬਾਕੀ ਜਿਵੇਂ ਹੋਰ ਹੁੰਦੇ ਨੇ ਸਾਇੰਸ, SST, math, ਇਹਨਾਂ 'ਚ ਐਵੇਂ ਹੁੰਦਾ ਵੀ ਭਾਈ ਨੰਬਰ ਨਾ ਘੱਟ ਜਾਣ। ਉਹ ਮੇਰੇ ਬਹੁਤ ਵਧੀਆ ਪੇਪਰ ਗਏ ਨੇਗੇ ਜਿੰਨੇ ਵੀ ਗਏ ਨੇਗੇ, ਤੇ ਪੰਜਾਬੀ ਦਾ ਤਾਂ ਬਹੁਤ ਵਧੀਆ ਹੀ ਜਾਊਗਾ, ਮੈਨੂੰ ਉਮੀਦ ਹੈਗੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਗਾ ਜੀ, 5 ਵੱਜ ਗਏ ਨੇਗੇ, ਤੇ ਉਦੋਂ ਪਹਿਲਾਂ ਮੈਂ ਅੰਦਰ ਪੜ੍ਹੀ। ਤੇ ਸਾਨੂੰ ਇਹਦੇ 'ਚ ਵੀ ਪੁਰਾਣੇ ਕਲਚਰ ਨਾਲ ਚੈਪਟਰ 'ਚ ਦੱਸਿਆ ਗਿਆ ਹੈਗਾ। ਤੇ ਇਹਦੇ 'ਚ ਐਂ ਦੱਸਿਆ ਵੀ ਜਦੋਂ ਪਹਿਲਾਂ ਰੇਲ ਗੱਡੀਆਂ ਹੁੰਦੀਆਂ ਸੀਗੀਆਂ ਨਾ, ਉਹ ਪਹਿਲਾਂ ਕਿਵੇਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਹੁਣ ਕਿਵੇਂ ਚੱਲਦੀਆਂ ਨੇਗੀਆਂ। ਤੇ ਦੇਖੋ ਜੀ, ਪਹਿਲਾਂ ਜਦੋਂ ਪਹਿਲਾਂ ਦਾ ਸਮਾਂ ਸੀਗਾ, ਉਦੋਂ ਬਹੁਤ ਵਧੀਆ ਹੁੰਦਾ ਸੀਗਾ। ਉਦੋਂ ਨਾ ਕੋਲਿਆਂ ਨਾਲ ਚੱਲਦੀਆਂ ਹੁੰਦੀਆਂ ਸੀਗੀਆਂ ਰੇਲ ਗੱਡੀਆਂ, ਤੇ ਹੁਣ ਡੀਜ਼ਲ ਨਾਲ ਜਾਂ ਬਿਜਲੀ ਨਾਲ ਚੱਲਦੀਆਂ ਨੇਗੀਆਂ। ਤੇ ਉਹ ਵੀ ਹੈ ਨਾ ਸਾਰਾ ਆਪਾਂ ਨੂੰ ਦੱਸਿਆ ਹੋਇਆ ਹੈਗਾ ਫਸਲਾਂ ਬਾਰੇ ਹੈ ਨਾ, ਹੋਰ ਵੀ ਕਈ ਕੁਛ। ਤੇ ਇੱਕ ਪ੍ਰਸ਼ਨ ਮੈਂ ਤੁਹਾਨੂੰ ਪੁੱਛਦੀ ਆਂਗੀ। ਦੇਖੋ ਜੀ, ਤੁਹਾਨੂੰ ਦੱਸਦੀ ਹਾਂ, ਫਰਕ ਵੀ ਦੱਸਦੀ ਆਂਗੀ। ਦੇਖੋ, ਜਿਵੇਂ ਇਹਦੇ 'ਚ ਪੁੱਛਿਆ ਗਿਆ, ਵੱਡੇ ਸ਼ਹਿਰਾਂ ਵਿੱਚ ਕੁਦਰਤ ਦਾ ਆਨੰਦ ਕਿਉਂ ਨਹੀਂ ਮਿਲਦਾ ਹੈਗਾ? ਵੀ ਜਿਹੜੇ ਵੱਡੇ ਸ਼ਹਿਰ ਨੇਗੇ ਹੈ ਨਾ, ਉਹਨਾਂ 'ਚ ਕੁਦਰਤ ਦਾ ਆਨੰਦ ਕਿਉਂ ਨਹੀਂ ਮਿਲਦਾ ਹੈਗਾ ਗਾ? ਕਿਉਂਕਿ ਸ਼ਹਿਰਾਂ ਵਿੱਚ ਹੈ ਨਾ ਕੁਦਰਤ ਦਾ ਆਨੰਦ ਨਹੀਂ ਮਿਲਦਾ, ਕਿਉਂਕਿ ਵੱਡੇ ਵੱਡੇ ਸ਼ਹਿਰਾਂ ਵਿੱਚ ਹੈ ਨਾ ਇਮਾਰਤਾਂ ਬਣੀਆਂ ਹੁੰਦੀਆਂ ਨੇਗੀਆਂ, ਤੇ ਇਮਾਰਤਾਂ ਵਿੱਚੋਂ ਹੈ ਨਾ ਧੂੰਆਂ, ਪੋਲਿਊਸ਼ਨ ਤੇ ਭੀੜ ਭੜੱਕਾ ਬਹੁਤ ਹੁੰਦਾ ਗਾ, ਤਾਂ ਕਰਕੇ ਕੁਦਰਤ ਦਾ ਆਨੰਦ ਨਹੀਂ ਮਿਲਦਾ ਹੈਗਾ ਗਾ ਜੀ। ਕੁਦਰਤ ਇੱਕ ਵਿਸ਼ਾਲ ਪੁਸਤਕ ਕਿਉਂ ਆਗੀ? ਕਿਉਂਕਿ ਜੀ ਕੁਦਰਤ ਇੱਕ ਵਿਸ਼ਾਲ ਪੁਸਤਕ ਤਾਂ ਆਗੀ ਕਿਉਂਕਿ ਇਹਦੇ 'ਚ ਇੱਕ ਗਿਆਨ ਭੰਡਾਰ ਦਿੱਤਾ ਆਪਾਂ ਨੂੰ। ਕੁਦਰਤ ਪੁਸਤਕ ਵਿੱਚ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਹੈਗਾ, ਠੀਕ ਹੈ, ਹੋਰ ਕਈ ਪੁਸਤਕਾਂ ਵਿੱਚ ਨਹੀਂ ਮਿਲਦਾ ਹੈਗਾ ਸਿੱਖਣ ਨੂੰ। ਤੇ ਹੋਰ ਵੀ ਮੈਂ ਤੁਹਾਨੂੰ ਦੱਸਦੀ ਹੈਗੀ। ਤੇ ਸਾਡੇ ਜੀ ਹੁਣ ਜਿਵੇਂ ਐਗਜ਼ਾਮ ਨੇਗੇ, ਸਾਡੇ ਪੰਜ ਚੈਪਟਰ ਹੋਣੇ, ਪੰਜ ਚੈਪਟਰ ਆਉਣਗੇ। ਬਾਕੀ ਉਹ ਹੁੰਦਾ ਗਾ ਨਾ ਜੀ ਸਿਲੇਬਸ, ਜਿੱਦਾਂ ਕਿ ਪੰਜ ਚੈਪਟਰ ਆਉਣਗੇ, ਬਾਕੀ ਉਹ ਪ੍ਰਸੰਗ ਵਿਆਖਿਆ ਵਗੈਰਾ ਆ ਜਾਂਦੀ ਹੈਗੀ ਸਟੱਡੀ ਵਿੱਚ। ਤੇ ਹੁਣ ਦੇਖੋ ਜੀ, ਸਟੱਡੀ ਤਾਂ ਕਰਨੀ ਹੈਗੀ, ਹੈ ਨਾ, ਸਟੱਡੀ ਜ਼ਰੂਰੀ ਹੁੰਦੀ ਹੈਗੀ। ਤੇ ਤਾਂ ਹੀ ਮੈਂ ਤੁਹਾਨੂੰ ਮੈਂ ਕਿਹਾ ਚਲੋ ਦੋ ਕੁ ਬੇਸਿਕ ਕੁਐਸਚਨ ਦੱਸ ਦਿੰਦੇ ਹੈਗੇ। ਤੇ ਹੁਣ ਬੀਬੀ ਵੀ ਧਾਰ ਚੋਈ ਜਾਂਦੀ ਹੈਗੀ ਤੇ ਮੈਂ ਵੀ ਸਕੂਲੋਂ ਆਈ ਸੀਗੀ, ਮਤਲਬ ਫਿਰ ਆ ਕੇ ਹੈ ਨਾ ਚਾਹ ਪਾਣੀ ਪੀ ਕੇ 10-15 ਮਿੰਟ ਰੈਸਟ ਲੈ ਕੇ ਫਿਰ ਮੈਂ ਪੜ੍ਹਨ ਲੱਗ ਗਈ। ਤੇ ਹੁਣ ਵੀ ਮੈਂ 10 ਮਿੰਟਾਂ ਦੇ ਵਿਚਾਲੇ ਬ੍ਰੇਕ ਲੈਤੀ ਆ, ਮੰਮਾ ਨੇ ਸੁਣ ਲਿਆ ਮੈਥੋਂ ਸਾਰਾ ਕੁਛ। ਤੇ ਊਂ ਵੀ ਮੇਰਾ ਭਰਾ ਜੋਤ ਕਰਾ ਦਿੰਦਾ ਹੁੰਦਾ ਹੈਗਾ ਪੜ੍ਹਾਈ। ਤੇ ਉਹ ਭਰਾ ਤੇ ਮੇਰਾ ਡੈਡੀ ਹੈ ਨਾ, ਉਹ ਅੱਜ ਹੁਣ ਖੇਤ ਗਏ ਨੇਗੇ ਕੱਖ ਵੱਢਣ। ਤੇ ਇੱਕ ਜੀ ਤੁਸੀਂ ਇੱਕ ਦੂਜੇ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਦੇਖੋ ਆਪਾਂ ਤਾਂ ਸਿਰਫ ਆਪਣੇ ਵਾਸਤੇ ਸੋਚਦੇ ਆਂਗੇ ਤੇ ਇੱਕ ਰੱਬ ਹੈਗਾ ਜੀ, ਉਹ ਸਾਰਿਆਂ ਵਾਸਤੇ ਸੋਚਦਾ, ਉਹਨੂੰ ਸਾਰਿਆਂ ਦੀ ਫਿਕਰ ਆ ਰੱਬ ਨੂੰ। ਤੇ ਆਪਾਂ ਤਾਂ ਦੇਖੋ ਜੀ, ਆਪਾਂ ਕਹਿੰਦੇ ਹਾਂ ਹਾਏ ਬਸ ਕੇਰਾਂ ਆਪਾਂ ਬਸ ਪਾਸ ਹੋ ਜਾਈਏ। ਦੇਖੋ ਕਿੰਨੇ ਜਾਣੇ ਹੁੰਦੇ ਹੈਗੇ ਹੈ ਨਾ, ਉਹ ਰੱਬ ਨੂੰ ਵੀ ਕਹਿੰਦੇ ਨੇ ਰੱਬਾ ਮੈਨੂੰ ਪਾਸ ਕਰ ਦੀਂ, ਹੈ ਨਾ। ਰੱਬ ਨੂੰ ਕਿੰਨੀ ਚਿੰਤਾ ਹੁੰਦੀ ਹੈਗੀ। ਤੇ ਦੇਖੋ ਜੇ ਤੁਹਾਨੂੰ ਕਿਸੇ ਦੀ ਮਦਦ ਕਰਨ ਦਾ ਹੈ ਨਾ ਪੁਆਇੰਟ ਮਿਲੇ, ਤੁਸੀਂ ਜ਼ਰੂਰ ਮਦਦ ਕਰਿਆ ਕਰੋ। ਜਿਵੇਂ ਕਿ ਤੁਹਾਨੂੰ ਮੈਂ ਦਿੰਦੀ ਹਾਂ ਐਕਸਪਲੇਨੇਸ਼ਨ, ਜਿਵੇਂ ਆਪਾਂ ਸਾਡੇ ਸਕੂਲ 'ਚ ਹੀ ਮੰਨ ਲਓ ਹੈ ਨਾ, ਜਿਵੇਂ ਕੋਈ ਰੋਟੀ ਭੁੱਲ ਜਾਂਦਾ ਗਾ ਘਰੇ, ਤੇ ਦੇਖੋ ਜਿਵੇਂ ਕਿਸੇ ਬੱਚੇ ਨੂੰ ਉੱਥੇ ਲੋੜ ਪੈਂਦੀ ਹੈਗੀ, ਜਦੋਂ ਆਪਾਂ ਦਿੰਦੇ ਹਾਂ ਫਿਰ ਅਗਲਾ ਆਪਾਂ ਨੂੰ ਵੀ ਦਊਗਾ ਨਾ। ਤੇ ਐਂ ਮੇਰੇ ਨਾਲ ਹੋਇਆ ਸੀਗਾ, ਤੇ ਮੈਂ ਦੋ ਜਾਂ ਤਿੰਨ ਪਰੌਂਠੇ ਲੈ ਜਾਂਦੀ ਹੁੰਦੀ ਹੈਗੀ, ਕਦੇ ਕਦੇ ਦੋ ਪਾ ਦਿੰਦੇ ਮੰਮਾ, ਕਦੇ ਕਦੇ ਤਿੰਨ। ਤੇ ਫਿਰ ਜਿਵੇਂ ਕੋਈ ਲੈ ਕੇ ਵੀ ਨਹੀਂ ਆਉਂਦਾ ਹੈਗਾ ਤੇ ਮੈਂ ਉਹਨਾਂ ਨਾਲ ਸ਼ੇਅਰ ਕਰ ਦਿੰਦੀ ਹੈਗੀ। ਤੇ ਪਰਸੋਂ ਚੌਥੇ ਮੈਂ ਵੀ ਟਿਫਨ ਭੁੱਲ ਗਈ ਸੀਗੀ, ਤੇ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦਿੰਦੀ ਹੁੰਦੀ ਹਾਂ ਨਾ, ਉਹਨਾਂ ਸਾਰੇ ਸਾਰੇ ਨੇ ਅੱਧੀ ਅੱਧੀ ਰੋਟੀ ਦੇ ਦਿੱਤੀ। ਦੇਖੋ ਇੰਨਾ ਹੈ ਨਾ ਮਾਣ ਹੁੰਦਾ ਗਾ। ਤੇ ਤੁਸੀਂ ਵੀ ਸ਼ੇਅਰਿੰਗ ਕਰਿਆ ਕਰੋ ਤੇ ਮਦਦ ਕਰਿਆ ਕਰੋ ਇੱਕ ਦੂਜੇ ਦੀ। ਤੇ ਅੱਜ ਦਿਖਾਉਂਦੇ ਆ ਜੀ, ਬੀਬੀ ਧਾਰਾਂ ਚੋਈ ਜਾਂਦੀ ਆ। ਦੇਖੋ ਜੀ, ਇੱਧਰ ਖੜਾ ਆਪਣਾ ਕੱਟਾ ਤੇ ਬੱਛੀ, ਬੀਬੀ ਧਾਰਾਂ ਚੋਈ ਜਾਂਦੀ ਹੈਗੀ। ਮੱਝਾਂ ਗਾਈ ਖੜੀ ਆ ਆਪਣੀ, ਝੋਟੀ ਹਜੇ ਲਿਆਵਾਂਗੇ ਆਪਾਂ, ਬੰਨਾਂਗੇ ਲਿਆ ਕੇ। ਤੇ ਗਰਮੀ ਬਹੁਤ ਹੁੰਦੀ ਹੈਗੀ, ਆਪਾਂ ਕੂਲਰ ਵੀ ਲਾ ਦੇਣੇ ਹੁੰਦੇ ਆਂਗੇ ਰਾਤ ਨੂੰ ਜਦੋਂ ਪੈਂਦੇ ਆਂਗੇ। ਤੇ ਵੈਸੇ ਤਾਂ ਪੱਖੇ ਵੀ ਚੱਲਦੇ ਨੇ ਦੋ, ਇੱਕ ਇੱਧਰ ਲੱਗਿਆ ਹੋਇਆ ਹੈਗਾ, ਇੱਕ ਉੱਪਰ ਛੱਤ ਵਾਲਾ ਚੱਲਦਾ ਹੁੰਦਾ ਹੈਗਾ, ਤੇ ਇੱਕ ਆਪਾਂ ਕੂਲਰ ਚਲਾ ਦਿੰਦੇ ਆਂਗੇ। ਜਿੰਮੀ ਨੂੰ ਆਪਾਂ ਇੱਧਰ ਪੱਖਾ ਚਲਾ ਦਿੰਦੇ ਹੁੰਦੇ ਆ। ਦੇਖੋ ਜੀ, ਸਾਡੀ ਜਿੰਮੀ ਹੋਈ ਪਈ ਆ ਵਿਚਾਰੀ ਬਿਮਾਰ। ਜਿੰਮੀ ਬਿਮਾਰ ਹੋਈ ਪਈ ਆ ਵਿਚਾਰੀ ਨੂੰ ਨਾ, ਸਾਡੀ ਜਿੰਮੀ ਨੂੰ ਜੀ ਉਲਟੀਆਂ ਲੱਗੀਆਂ ਪਈਆਂ ਨੇਗੀਆਂ।
ਜਿੰਮੀ, ਓ ਜਿੰਮੀ। ਨਹੀਂ ਜੀ, ਇਹ ਨਾ ਇਹਨੂੰ ਖੁੱਲ੍ਹੀ ਛੱਡ ਦਿੰਦੇ ਹੁੰਦੇ ਸੀ, ਘੰਟਾ ਜਾਂ ਅੱਧਾ ਘੰਟਾ ਇਹਨੂੰ ਖੁੱਲ੍ਹੀ ਛੱਡ ਦਿੰਦੇ ਹੁੰਦੇ, ਗੇੜੇ ਗੂੜੇ ਪੂਰੇ ਦਿੰਦੀ ਹੈਗੀ। ਅੱਜ ਇਹਨੂੰ ਖੁੱਲ੍ਹੀ ਵੀ ਛੱਡਿਆ, ਇਹਨੇ ਕੋਈ ਗੇੜਾ ਗੂੜਾ ਨਹੀਂ ਦਿੱਤਾ ਹੈਗਾ। ਇਹਨੂੰ ਨਾ ਜੀ ਬਿਮਾਰ ਹੋਈ ਪਈ ਹੈਗੀ, ਉਲਟੀਆਂ ਲੱਗੀਆਂ ਪਈਆਂ ਨੇਗੀਆਂ। ਇਹਨੂੰ ਆਪਾਂ ਡਾਕਟਰ ਤੋਂ ਵੀ ਚੈੱਕ ਕਰਵਾ ਲਿਆ ਤੇ ਡਾਕਟਰ ਕਹਿੰਦੇ ਹੌਲੀ ਹੌਲੀ ਠੀਕ ਹੋ ਜੂਗੀ, ਉਲਟੀਆਂ ਲੱਗੀਆਂ ਪਈਆਂ ਨੇਗੀਆਂ। ਪਤਾ ਨਹੀਂ ਕਿਉਂ ਜੀ ਇਹ ਜੀ ਵੀ। ਤੇ ਆਪਣਾ ਦੇਖੋ ਜੀ, ਆਪਾਂ ਕੁਛ ਵੀ ਪਾਲਦੇ ਹਾਂ ਹਨਾ, ਆਪਾਂ ਨੂੰ ਵੀ ਪਿਆਰ ਬਣ ਜਾਂਦਾ ਹੈਗਾ। ਤੇ ਦੇਖੋ ਹੁਣ ਇਹ ਵਿਚਾਰੀ ਨਹੀਂ ਕਿੰਨੇ ਗੇੜੇ ਗੂੜੇ ਦਿੰਦੀ ਹੈਗੀ, ਉਹਨੇ ਬੈਠੀ ਹੈਗੀ, ਆਪਾਂ ਨੂੰ ਹੋਰ ਹੀ ਜਿਹਾ ਲੱਗਦਾ ਨਾ। ਤੇ ਦੇਖੋ ਜੀ, ਆਪਾਂ ਵੀ ਬਣਾ ਲਿਆ ਸਕੈਸ਼ ਤੇ ਮੈਂ ਆਪਦੇ ਜੋਗਰਾ ਕੱਪ 'ਚ ਬਣਾਇਆ ਹੈਗਾ। ਤੇ ਜਿਵੇਂ ਕਿ ਪਾਣੀ ਪਾ ਕੇ ਤੁਸੀਂ ਇਕੱਲਾ ਸਕੈਸ਼ ਪਾ ਕੇ ਵੀ ਬਣਾ ਸਕਦੇ ਹੋਗੇ। ਤੇ ਮੈਨੂੰ ਹਨਾ ਫਿਰ ਵੀ ਹਜੇ ਮੈਨੂੰ ਐਂ ਲੱਗਦਾ ਗਾ ਵੀ ਚਾਹੇ ਮੈਂ ਥੋੜ੍ਹਾ ਜਿਹਾ ਦੁੱਧ ਹੀ ਪਾ ਲਾਂ, ਉਹਦੇ ਨਾਲ ਵੀ ਟੇਸਟ ਬਦਲ ਜਾਂਦਾ ਗਾ। ਤੇ ਮੈਂ ਊਂ ਤਾਂ ਵੈਸੇ ਮੈਨੂੰ ਪਾਣੀ ਜਿਹਾ ਹੀ ਪਸੰਦ ਹੈਗਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹੀ ਦੁੱਧ ਪਾਉਣੀ ਹੁੰਦੀ ਹੈਗੀ, ਕਿਉਂਕਿ ਮੈਨੂੰ ਦੁੱਧ ਇੰਨਾ ਪਸੰਦ ਨਹੀਂ ਹੈਗਾ। ਆਹ ਜਿਹੜੇ ਹੈਗੇ ਨੇ ਟੋਕਰੇ ਆਪਾਂ ਨਵੇਂ ਬਣਵਾਏ ਸੀਗੇ ਤੇ ਹੁਣ ਫਾਰ ਯੂਸ ਆਪਾਂ ਕੱਢ ਲਿਆ ਵਰਤਣ ਵਾਸਤੇ। ਤੇ
3 ਦਿਨਾਂ ਤੋਂ ਬਾਅਦ ਅੱਜ ਲਾਈਨ ਚੱਲਣ ਜਾ ਰਹੀ ਹੈ ਤੇ ਖੰਭੇ ਲਿਆਂਦੇ ਨੇ ਖਿੱਚ ਕੇ ਤੇ ਪ੍ਰਾਈਵੇਟ ਸੱਦੇ ਨੇ ਬਾਈ ਹੋਰੀਂ। ਚਲੋ ਲਾਈਨ ਚੱਲ ਪਊਗੀ। ਤੇ ਉਧਰ ਸੁਖਵਿੰਦਰ ਵੀ ਆ ਗਿਆ ਲਾਈਨਮੈਨ, ਤੇ ਕੇਰਾਂ ਹੁਣ ਖੰਭੇ ਗੱਡ ਕੇ ਲਾਈਨ ਚੱਲਦੀ ਹੋ ਗਈ, ਕੰਮ ਨਿਬੜੂਗਾ ਤੇ ਪੌਦਾ ਪੂਦਾ ਰਮਾਉਂਦੇ ਹੋ ਜਾਣਗੇ। ਧੰਨਵਾਦ ਬਾਈਆਂ ਦਾ, ਲਾਈਨਮੈਨਾਂ ਦਾ ਵੀ ਤੇ ਆਹ ਪੋਲ ਲਾਉਣ ਵਾਲਿਆਂ ਦਾ ਵੀ ਤੇ ਜੇਈ ਸਾਹਿਬ ਦਾ ਵੀ। ਸਾਡਾ ਕੰਮ ਅੱਜ ਸਿੱਧ ਹੋ ਜਾਊਗਾ ਤੇ ਪਿੰਡ ਦੀਆਂ ਮੋਟਰਾਂ ਖੜੀਆਂ ਸੀ ਬਹੁਤ ਸਾਰੀਆਂ, ਚੱਲ ਪੈਣਗੀਆਂ। ਜਿਹੜਾ ਕਰਨਾ ਪੈਂਦਾ ਕੰਮ ਆਪ ਨਹੀਂ ਕਰਨਾ ਪੈਂਦਾ। ਮੱਕੀ ਸਾਰੀ ਮੱਧੀ ਗਈ ਸਾਡੀ, ਮੱਕੀ ਦੇ ਵਿਚਾਲੇ ਲਾਈਨ ਡਿੱਗ ਪਈ। ਕਿਵੇਂ ਗੱਲਬਾਤ ਪੰਚਾਇਤ? ਠੀਕ ਹੈ। ਚਲੋ ਜੀ, ਕੰਮ ਸਿੱਧ ਹੋ ਜੂ। ਕਰੰਟ ਮਾਰ ਗਿਆ ਸੀ ਦੋ ਬੰਦੇ ਨੂੰ ਮਾੜਾ ਮਾੜਾ, ਇਹਦੇ ਵਿੱਚ ਲਾਈਟ ਆ ਗਈ ਸੀ ਜੀ। ਕਿਉਂ ਸਾਡੇ ਵੱਡੀ ਲਾਈਨ ਲੰਘਦੀ ਆ? ਹੈਂ? ਉਹ ਪੰਗਾ ਹੋਰ ਪੈਣਾ ਗਾ, ਕੱਲੇ ਕੱਲੇ ਜਵਾਕ ਤੀ ਸਰ। ਆਇਆ, ਲਾਈਨ ਨੂੰ ਹੱਥ ਪਾਈਂ ਮਾੜਾ ਜਿਹਾ, ਲਾਈਨ ਨੂੰ ਹੱਥ ਪਾਈਂ। ਜਿੰਨੇ ਕੰਮ ਕਰਾਉਣ ਵਾਲੇ ਆ, ਸਾਰੇ ਕੱਲੇ ਕੱਲੇ ਆ। ਕਾਲੇ ਆ ਛਾਲ ਮਾਰੀ। ਇਹ 'ਚ ਕਰੰਟ ਆਉਣਾ ਜੀ, ਸਾਡੇ ਵੱਡੀ ਲਾਈਨ ਲੰਘਦੀ ਆ ਵੱਡੇ ਉੱਤੋਂ, ਜਿਹੜੀ ਉਹ ਪੂਰੀ ਵੱਡੀ ਲਾਈਨ ਹੁੰਦੀ ਆ, ਮਤਲਬ ਕਿ ਟਾਵਰ ਵਾਲੀ, ਉਹਦਾ ਅਰਥ ਆਉਣਾ ਜੀ ਇਹ 'ਚ। ਸਾਰੇ ਹੁਣ ਲਾਸ ਪਾ ਕੇ ਖਿੱਚ ਰਿਹਾ।
ਓਏ ਚਲੋ ਜੀ, ਲੱਗ ਗਿਆ ਜੋੜਾ। ਹੁਣ ਤਾਂ 20 ਮਿੰਟਾਂ ਚ ਲਾਈਟ ਚਲਾ ਦੇਣਗੇ ਕਰਾਂਗੇ। ਓ ਚੌੜਾ ਇਹ ਨਹੀਂ ਬਾਹਲਾ ਲੱਗ ਗਿਆ, ਚੌੜਾ ਇਹ ਨਹੀਂ ਬਾਹਲਾ ਹੈਗਾ। ਉਹ ਵਿਚਾਲੇ ਵੀ ਚੈਨਰ ਕਾਸ ਲਿਓ ਕਿ ਟੁੱਟ ਗਿਆ।